ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਅਲਸਰ ਦਾ ਇਲਾਜ। ਕੋਈ ਵੀ ਤੁਹਾਨੂੰ ਮਤਲਬ ਪ੍ਰੋਬਲਮ ਆ ਰਹੀ ਹੈ ਸਰੀਰ 'ਚ, ਆਪਣੇ ਇੰਨੇ ਰੋਗ ਹੁੰਦੇ, ਆਪਾਂ ਕਈ ਵਾਰੀ ਦੱਸ ਵੀ ਨਹੀਂ ਸਕਦੇ। ਆਪਾਂ ਛੋਟੇ ਛੋਟੇ ਰੋਗ ਤਾਂ ਵੈਸੇ ਹੀ ਲੈ ਕੇ ਤੁਰੇ ਫਿਰਦੇ ਰਹਿੰਦੇ ਹਾਂ ਵੀ ਕੀ ਡਾਕਟਰਾਂ ਕੋਲੇ ਜਾਵਾਂਗੇ, ਕਿਉਂਕਿ ਮਹਿੰਗਾਈ ਇੰਨੀ ਵੱਧ ਚੁੱਕੀ ਹੈ ਜੀ, ਨੂਣ ਮਿਰਚ ਪੂਰੇ ਕਰਨੇ ਬਹੁਤ ਔਖੇ ਹੋਏ ਪਏ ਆ ਤੇ ਇਲਾਜ ਆਪਾਂ ਕਿੱਥੋਂ ਕਰਾ ਲਾਂਗੇ, ਠੀਕ ਹੈ ਜੀ। ਤਾਂ ਕਰਕੇ ਮੈਂ ਤੁਹਾਨੂੰ ਕਹਿਣੀ ਆ ਵੀ ਜੇ ਤੁਸੀਂ ਆਈ ਸਰਦੀ, ਆਏ ਸਿਆਲ ਜਾਣੀ ਕਿ ਆਹ ਚੀਜ਼ ਬੀਜ ਕੇ ਖਾਲੀ ਪੇਟ ਕੁੱਟ ਕੇ ਪੀਆ ਕਰੋਗੇ ਤਾਂ ਮੇਰੇ ਹਿਸਾਬ ਨਾਲ ਤੁਹਾਡੇ ਨੇੜੇ ਕੋਈ ਬਿਮਾਰੀ ਲੱਗੂਗੀ ਨਹੀਂ। ਜਿਨ੍ਹਾਂ ਨੂੰ ਬਿਮਾਰੀਆਂ ਲੱਗ ਚੁੱਕੀਆਂ, ਚਾਹੇ ਜਿੰਨੀਆਂ ਮਰਜ਼ੀ ਖਤਰਨਾਕ ਬਿਮਾਰੀਆਂ ਹੋਣ, ਜਿੱਡੀ ਮਰਜ਼ੀ ਖਤਰਨਾਕ ਬਿਮਾਰੀ ਹੋਵੇ, ਹਰ ਇੱਕ ਦਾ ਇਲਾਜ ਇਸ ਚੀਜ਼ ਦੇ ਵਿੱਚ ਹੈ। ਕਿਉਂਕਿ ਇੱਕ ਲੁਧਿਆਣੇ ਤੋਂ ਆ ਭੈਣ ਸੁਰਿੰਦਰ, ਹਾਂ ਸ਼ਾਇਦ ਸੁਰਿੰਦਰ ਕੌਰ ਆ, ਉਹਨਾਂ ਨੇ ਵੀ ਵੀਡੀਓ ਪਾ ਕੇ ਫਿਰ ਲੋਕਾਂ ਨੂੰ ਜਾਗਰੂਕ ਕੀਤਾ ਸੀ ਕਿ ਉਹਦੇ ਘਰ ਵਾਲੇ ਦਾ ਕੈਂਸਰ ਵੀ ਠੀਕ ਕੀਤਾ ਸੀ ਇਸ ਚੀਜ਼ ਨੇ ਤੇ ਉਹ ਬੜੀ ਖੁਸ਼ ਸੀ। ਉਹਦੇ ਘਰ ਵਾਲੇ ਨੂੰ ਜਵਾਬ ਦਿੱਤਾ ਹੋਇਆ।
ਸਾਹਮਣੇ ਮਰੀਜ਼ ਬੈਠਾ ਜੀ, 2000 ਪਤਾ ਨਹੀਂ 6 ਤੋਂ ਅਲਸਰ ਸੀਗੀ ਤੇ ਹੁਣ ਜਮਾਂ ਬਿਲਕੁਲ ਸੈੱਟ ਆ।
3 ਤੋਂ।
2003 ਤੋਂ?
2003 ਤੋਂ ਮੈਨੂੰ ਅਲਸਰ ਸੀ ਤੇ ਮੈਂ ਘੱਟੋ ਘੱਟ 8-9 ਸਾਲ ਅੰਗਰੇਜ਼ੀ ਦਵਾਈਆਂ ਖਾਧੀਆਂ ਤੇ ਤੁਹਾਨੂੰ ਮੈਂ ਵੀਡੀਓ 'ਚ ਵੀ ਦੱਸਦੀ ਸੀ ਵੀ ਉਹ ਦਵਾਈਆਂ ਮਹਿੰਗੀਆਂ ਕਰਕੇ ਮੈਂ ਨੱਕੋਂ ਬੁੱਲ੍ਹੋਂ ਵੀ ਲਹਿ ਗਈ ਸੀ, ਕਿਉਂਕਿ ਇਲਾਜ ਜਦੋਂ ਮਹਿੰਗਾ ਹੋਵੇ ਫਿਰ ਮਰੀਜ਼ ਨੂੰ, ਘਰਦਿਆਂ ਨੂੰ ਇਹੀ ਹੁੰਦਾ ਵੀ
ਸਟ੍ਰੈਸ ਜਿਹੀ ਲੱਗਦੀ ਆ, ਗਰਮ ਬਹੁਤ ਆ ਨਾ।
ਗਰਮ ਨਹੀਂ ਹੁੰਦੀਆਂ ਪੁੱਤ, ਉਹ ਬੰਦੇ ਉਹਨਾਂ 'ਚ ਥੋੜ੍ਹਾ ਜਿਹਾ ਇੱਕ ਨਸ਼ਾ ਟਾਈਪ ਤੇ ਹੁੰਦਾ, ਜਿੱਦਾਂ ਸਟੀਰੋਇਡ ਹੁੰਦਾ ਹੈ, ਉਹ ਖਾ ਕੇ ਬੰਦਾ ਥੋੜ੍ਹਾ ਜਿਹਾ ਵੀ ਮਤਲਬ ਚਿੜਚਿੜਾ ਵੀ ਬਣ ਜਾਂਦਾ ਤੇ ਇੱਕ ਉਹ ਗੱਲ ਬੜੀ ਭੁੱਲਦਾ ਤੇ ਇੱਕ ਬੜੀ ਮਤਲਬ ਖਿਝ ਬੜੀ ਚੜ੍ਹਦੀ ਹੈ ਦਵਾਈਆਂ ਖਾਣ ਨਾਲ। ਭਾਈ ਮੈਨੂੰ ਤਾਂ ਇਹ ਚੀਜ਼ਾਂ ਬੜਾ ਤੰਗ ਕਰਦੀਆਂ ਸੀ, ਬੜੀ ਖਿਝਦੀ ਸੀ ਮੈਂ। ਤੇ ਬਾਕੀ ਤੁਹਾਨੂੰ ਸਾਰਿਆਂ ਨੂੰ ਗਿਆਨ ਹੈ ਇਸ ਚੀਜ਼ ਦਾ ਵੀ ਜਦੋਂ ਆਪਣਾ ਕੋਈ ਇਲਾਜ ਮਹਿੰਗਾ ਚੱਲ ਪੈਂਦਾ ਤਾਂ ਘਰ ਦੇ ਵੀ ਆਪਣੇ ਤੇ ਅੱਕਣੇ ਸ਼ੁਰੂ ਹੋ ਜਾਂਦੇ। ਵੈਸੇ ਵੀ ਹੁਣ ਰਿਸ਼ਤੇ ਨਾਤੇ ਤਾਂ ਮਤਲਬ ਦੇ ਰਹਿ ਗਏ ਆ, ਕੌਣ ਕਿਸੇ ਨੂੰ ਪਿਆਰ ਕਰਦਾ, ਸਭ ਦੁਨੀਆ ਪੈਸੇ ਦੀ ਆ, ਹਨਾ। ਤਾਂ ਕਹਿਣੀ ਆ ਵੀ ਆਪਣੀ ਸਿਹਤ ਦੀ ਸੰਭਾਲ ਆਪ ਕਰੋ, ਮੈਂ ਵੀ ਤੇ ਆਪ ਹੀ ਕੀਤੀ ਹੈ। ਦੇਖੋ, ਜਨਮ ਮਰਨ ਤਾਂ ਪਰਮਾਤਮਾ ਤੈਅ ਕਰਦਾ, ਪਰ ਆਪਾਂ ਆਪਣਾ ਬਚਾਵ ਆਪ ਕਰਨਾ ਹੁੰਦਾ, ਕਿਉਂਕਿ ਪਰਮਾਤਮਾ ਨੇ ਆਪਾਂ ਨੂੰ ਦਿਮਾਗ ਇਸ ਕਰਕੇ ਦਿੱਤਾ ਹੁੰਦਾ ਵੀ ਆਪਾਂ ਕੀ ਕਰਨਾ, ਕੀ ਨਹੀਂ ਕਰਨਾ। ਤੇ ਬਾਕੀ ਤੁਸੀਂ ਇਹ ਦੇਖ ਲਓ, ਜਦੋਂ ਆਪਾਂ ਕੋਈ ਚੀਜ਼ ਖਾਂਦੇ ਪੀਂਦੇ ਹਾਂ, ਹਨਾ, ਆਪਣਾ ਢਿੱਡ ਹੀ ਦੱਸ ਦਿੰਦਾ ਵੀ ਮੈਨੂੰ ਆਹ ਚੀਜ਼ ਚੰਗੀ ਨਹੀਂ ਲੱਗੀ ਜਾਂ ਹਜਮ ਨਹੀਂ ਆਈ, ਪਰ ਆਪਾਂ ਐਡੇ ਕੁ ਬੈਵਕੀ ਹੁੰਦੇ ਹਾਂ, ਆਪਾਂ ਚੀਜ਼ ਵਾਰ-ਵਾਰ ਖਾਂਦੇ ਹਾਂ। ਜਿਹੜਾ ਮਤਲਬ ਤੁਹਾਡਾ ਮਨ ਨਾ ਕਰੇ ਚੀਜ਼ ਨੂੰ, ਚਾਹੇ ਤੁਸੀਂ ਬਿਮਾਰ ਹੋ ਚਾਹੇ ਤੰਦਰੁਸਤ ਹੋ, ਉਹ ਚੀਜ਼ ਨੂੰ ਕਦੇ ਨਾ ਖਾਓ, ਜਾਂ ਜਿਹੜੀ ਚੀਜ਼ ਖਾ ਕੇ ਤੁਸੀਂ ਔਖੇ ਹੋਏ ਉਹਨੂੰ ਕਦੇ ਨਾ ਖਾਓ। ਸਮਝੋ ਵੀ ਤੁਹਾਡੀ ਬੋਡੀ ਉਹਨੂੰ ਨਹੀਂ ਪਚਾ ਰਹੀ। ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖੋਗੇ ਤਾਂ ਸੌਖੇ ਰਹੋਗੇ। ਅੱਜ ਆਪਾਂ ਜੀ ਪਹਿਲਾ ਦਿਨ ਆਪਣਾ, ਆਪਾਂ ਵੀਟ ਗ੍ਰਾਸ ਬੀਜਣਾ ਸ਼ੁਰੂ ਕਰਦੇ ਹਾਂ। ਤੁਹਾਡੇ ਨਾਲ ਮੈਂ ਵਾਅਦਾ ਕੀਤਾ ਸੀ ਵੀ ਆਪਾਂ ਅੱਸੂ 'ਚ ਬੀਜਾਂਗੇ, ਕਿਉਂਕਿ ਹੁਣ ਠੰਡ ਹੋ ਗਈ, ਹੁਣ ਕਣਕ ਹਰੀ ਹੋਣ ਲੱਗ ਜੂਗੀ। ਬਾਕੀ ਜਿਹੜੀ ਗੱਲ ਆ ਜਾਂਦੀ ਜੀ, ਮਾਤਾ ਦਾ ਆਪਰੇਸ਼ਨ ਹੋਣ ਕਰਕੇ ਨਾ ਮੈਂ ਹਸਪਤਾਲ 'ਚ ਰਹੀ ਤੇ ਉਹਦਾ ਕਰਕੇ ਮੈਂ ਲੇਟ ਬਹੁਤ ਆ, ਨਹੀਂ ਮੈਂ ਤਾਂ ਇੱਕ ਅੱਸੂ ਤੋਂ ਹੀ ਬੀਜਣ ਲੱਗ ਜਾਣਾ ਸੀਗਾ। ਹੁਣ ਕਣਕਾਂ ਹਰੀਆਂ ਹੋਣ ਲੱਗ ਜਾਣਗੀਆਂ ਜੀ। ਅੱਜ ਆਪਾਂ ਤੁਹਾਨੂੰ ਕਣਕ ਬੀਜਣੀ ਸਿਖਾਉਣੇ ਆ। ਮੈਂ ਤਾਂ ਦੇਖ ਇਹ ਛੋਟਾ
ਆਪਣੇ ਇੰਗਰੀਡੀਐਂਟ ਹੈ ਜੀ, ਆਹ ਆਪਣਾ ਜਿਵੇਂ ਆਟਾ ਸਮਝ ਲਓ ਇੰਗਰੀਡੀਐਂਟ, ਪਰ ਉੱਥੇ ਖੱਡ ਉੱਥੇ।
ਕਿਉਂ ਵੇ ਲੋਕ ਦੁਖੀ ਹੋਣਗੇ ਤੇ ਅਗਲਾ ਕੋਈ ਝਾੜ ਕਰੀ ਜਾਂਦਾ। ਇੱਕ ਤਾਂ ਆਪਾਂ ਲੈਣੀ ਹੈ ਜੀ ਮਿੱਟੀ।
ਮਿੱਟੀ ਹੈ ਸਮਝ ਲਓ ਜੀ, ਜਿਹੜੇ ਆਪਣੇ ਵਾਹਣ ਵਾਲੀ ਮਿੱਟੀ ਨਹੀਂ ਲੈਣੀ ਜੀ।
ਮਿੱਟੀ।
ਘੱਟੋ ਘੱਟ 2-3 ਸਾਲ ਪੁਰਾਣੀ ਮਿੱਟੀ ਲੈਣੀ ਹੈ, ਜਿੱਥੇ ਨਾ ਤਾਂ ਕੋਈ ਰੇਹ ਹੋਈ ਹੋਵੇ, ਨਾ ਕੋਈ ਸਪਰੇਅ ਹੋਈ ਹੋਵੇ। ਸਿੱਧੀ ਗੱਲ, ਕੋਈ ਕੈਮੀਕਲ ਨਾ ਹੋਵੇ।
ਤੁਸੀਂ ਚੁੱਪ ਕਰਕੇ ਜਾਂ ਤਾਂ ਇਹ ਮਿੱਟੀ ਨਹਿਰ ਤੋਂ ਲਿਆਓ ਜਾਂ ਖਾਲ ਤੋਂ ਲਿਆਓ, ਉਸ ਤੋਂ ਜਿੱਥੇ ਸਪਰੇਅ ਰੇਹ ਦਾ ਛਿੱਟਾ ਨਹੀਂ।
ਖਾਲ ਤੇ ਹੋ ਜਾਂਦੀ ਹੈ। ਨਹਿਰ, ਉਹ ਤਾਂ ਸੂਏ 'ਚ ਨਹੀਂ ਹੁੰਦੀ, ਨਹਿਰ 'ਚ ਨਹੀਂ ਹੁੰਦੀ।
ਨਹੀਂ, ਜਿਹੜੇ ਖਾਲ ਹੁੰਦੇ ਨਾ ਪੁੱਤ, ਧੋਰੀ ਖਾਲ, ਵੱਡੇ ਖਾਲ ਹੁੰਦੇ ਆ, ਉਹਨਾਂ ਤੇ ਕੋਈ ਸਪਰੇਅ ਨਹੀਂ ਕਰਦਾ, ਠੀਕ ਹੈ। ਬਾਕੀ ਉਹ ਉਪਜਾਊ ਨਹੀਂ ਹੁੰਦੀ, ਉੱਥੇ ਕੋਈ ਬੀਜਦਾ ਨਹੀਂ, ਆਪਣੇ ਆਪ ਕੱਖ ਹੁੰਦੇ ਆ ਉਹ ਖਾਲ ਦੇ ਆਲੇ ਦੁਆਲੇ, ਠੀਕ ਹੈ ਜੀ। ਤੁਸੀਂ ਉਹ ਮਿੱਟੀ ਨਹੀਂ ਲੈਣੀ ਜਿੱਥੇ ਬੀਜਦੀ ਹੈ ਜਾਂ ਕਣਕ, ਨਰਮਾ, ਝੋਨਾ ਕੁਛ ਵੀ ਲੱਗਦਾ, ਉਹ ਨਹੀਂ।
ਘਰੋਂ ਵੀ ਲੈ ਸਕਦੇ ਮਿੱਟੀ, ਘਰੋਂ।
ਹਾਂ, ਤੁਸੀਂ ਖਾਲੀ ਪਲਾਟਾਂ ਵਾਲੀ ਮਿੱਟੀ ਲੈ ਸਕਦੇ ਹੋ, ਜਿਵੇਂ ਖਾਲੀ ਜਗ੍ਹਾ ਜਿੱਥੇ ਰੇਹ ਸਪਰੇਅ ਨਹੀਂ ਹੁੰਦੀ ਤੇ ਬੀਜਣ 'ਚ ਨਹੀਂ ਆਉਂਦੀ। ਤੁਸੀਂ ਨਹਿਰ ਤੋਂ ਵੀ ਇਹ ਮਿੱਟੀ ਲੈ ਸਕਦੇ ਹੋ, ਤੁਸੀਂ ਕਿਸੇ ਦਰਖਤ ਦੇ ਥੱਲੋਂ ਵੀ ਮਿੱਟੀ ਲੈ ਸਕਦੇ ਹੋ, ਜਿਹੜੇ ਦਰਖਤ ਦੇ ਥੱਲੇ ਵੀ ਮਤਲਬ ਕੋਈ ਫਸਲ ਨਹੀਂ ਹੁੰਦੀ। ਆਪਾਂ ਜਿਵੇਂ ਆਪਣੇ ਘਰੇ ਦਰਖਤ, ਘਰੇ ਤਾਂ ਹੁਣ ਲੋਕ ਬਥੇਰਾ ਕੁਛ ਲਾਉਂਦੇ ਆ ਪੁੱਤ, ਪਾਲਕਾਂ ਪੂਲਕਾਂ ਲਾ ਲੈਂਦੇ ਆ। ਸੋ ਮਿੱਟੀ ਤੁਸੀਂ ਉਹ ਲੈਣੀ ਆ ਜਿਹੜੀ ਮਤਲਬ ਬੀਜਦੀ ਨਾ ਹੋਵੇ, ਜਿੱਥੇ ਲੋਕ ਰੇਹ ਸਪਰੇਅ ਨਾ ਪਾਉਂਦੇ ਹੋਣ। ਖਾਲੀ ਪਲਾਟਾਂ 'ਚੋਂ ਲਓ, ਖਾਲੀ ਥਾਂ 'ਚੋਂ ਲਓ, ਜਿੱਥੋਂ ਮਰਜ਼ੀ ਲਓ ਵੀ ਜਿੱਥੇ ਰੇਹ ਸਪਰੇਅ ਨਾ ਪੈਂਦੀ ਹੋਵੇ, ਠੀਕ ਹੈ। ਨਹਿਰ ਤੋਂ ਲਓਗੇ ਤਾਂ ਉਦੋਂ ਵੀ ਬੈਸਟ ਹੈ, ਜਿਹੜਾ ਨਹਿਰੀ ਪਾਣੀ ਆ ਜਾਂਦਾ ਜੀ, ਠੀਕ ਹੈ। ਤੇ ਆਹ ਜੀ ਆਪਣੀ ਮਿੱਟੀ, ਇਹਦੇ ਵਿੱਚ ਬਾਹਲਾ ਤੁਸੀਂ ਕੁਛ ਨਹੀਂ ਕਰਨਾ। ਮਿੱਟੀ ਆਹ ਹੈ ਜੀ, ਮਿੱਟੀ ਦਾ ਭਾਂਡਾ। ਭਾਂਡਾ ਤੁਸੀਂ ਜਾਂ ਤਾਂ ਲੈਣਾ ਗਾ ਜੀ ਲੋਹੇ ਦਾ, ਸਟੀਲ ਦਾ ਲੈ ਲੈਣਾ, ਠੀਕ ਹੈ ਜੀ। ਤੁਸੀਂ ਭਾਂਡਾ ਰਬੜ ਦਾ ਬਿਲਕੁਲ ਨਹੀਂ ਲੈਣਾ, ਬਿਲਕੁਲ ਵੀ ਰਬੜ ਦਾ ਨਹੀਂ ਲੈਣਾ ਭਾਂਡਾ। ਆ ਗਿਆ ਜੀ ਮਿੱਟੀ ਦਾ ਬਰਤਨ। ਇਹ ਬਰਤਨ ਮੈਨੂੰ ਕੱਲੀ ਨੂੰ ਵਾਧੂ ਹੈ, ਕਿਉਂਕਿ ਮੈਂ ਕੱਲੀ ਪੀਂਦੀ ਹਾਂ, ਦੀਪੂ ਤਾਂ ਕਦੀ ਪੀਂਦਾ। ਮੈਂ ਤਾਂ ਇਹ ਪੀਊਂਗੀ ਜੀ ਮਹੀਨਾ ਡੇਢ ਮਹੀਨਾ, ਕਿਉਂਕਿ ਹੁਣ ਮੈਂ ਤੰਦਰੁਸਤ ਹਾਂ, ਵਾਹਿਗੁਰੂ ਦੀ ਕਿਰਪਾ ਹੈ ਮੇਰੇ ਤੇ। ਜਿਨ੍ਹਾਂ ਨੂੰ ਕੋਈ ਵੱਡਾ ਰੋਗ ਹੈ, ਕਿਸੇ ਨੂੰ ਵੀ ਕੋਈ ਰੋਗ ਹੈ, ਅਲਸਰ, ਅਲਸਰ ਵਾਲਿਆਂ ਨੂੰ ਪੀਣੀ ਪਊਗੀ ਵੀਰੇ 3 ਮਹੀਨੇ ਖਾਲੀ ਪੇਟ। ਆਏ ਸਾਲ ਤੁਸੀਂ 3-3 ਮਹੀਨੇ ਪੀਓ, ਜਿਹੜੀਆਂ ਤੁਹਾਡੇ ਸਰੀਰ 'ਚ ਪਈਆਂ ਘਾਟਾਂ ਜਾਂ ਕਮੀਆਂ ਹੁੰਦੀਆਂ, ਉਹ ਕੱਲਾ ਵੀਟ ਗ੍ਰਾਸ ਪੂਰਾ ਕਰ ਦਿੰਦਾ। ਫ੍ਰੀ ਇਲਾਜ ਹੈ ਵੀਰੇ, ਕੋਈ ਪੈਸਾ ਨਹੀਂ ਲੱਗਦਾ ਇਹਦੇ ਤੇ, ਸਿਰਫ ਤੁਹਾਡੀ ਮਿਹਨਤ ਹੈ। ਤੁਸੀਂ ਮਿਹਨਤ ਕਰਕੇ ਆਪਣਾ ਵੱਡੇ ਤੋਂ ਵੱਡਾ ਰੋਗ ਤੋੜ ਸਕਦੇ ਹੋ। ਅਲਰਜੀ ਹੋਈ, ਅੱਖਾਂ ਦਾ ਰੋਗ ਹੋਇਆ, ਕੋਈ ਮਕਾ ਕਰੋ। ਤੁਸੀਂ ਕਹੋਗੇ ਡਾਕਟਰ ਬਣੀ ਬੈਠੀ ਹੈ, ਮੈਂ ਚੀਜ਼ ਵਰਤੀ ਹੈ ਵੀਰੇ। ਮੈਨੂੰ ਛਾਤੀ ਦਾ ਰੋਗ ਸੀਗਾ ਵੀ ਮੈਂ ਨਿੰਬੂ ਜਾਂ ਖੱਟਾ ਕੋਈ ਚੀਜ਼ ਖਾ ਲੈਂਦੀ ਸੀ ਤਾਂ ਮੇਰੀ ਛਾਤੀ ਇੰਨੀ ਜਕੜ ਜਾਂਦੀ ਸੀ ਜਿਵੇਂ ਬੱਚਿਆਂ ਨੂੰ ਬੱਖੀਆਂ ਵਾਲਾ ਹੁੰਦਾ, ਸੈਂ ਸੈਂ ਕਰਦੀ ਸੀ। ਇੱਕ ਤਾਂ ਉਹ ਮੈਨੂੰ ਪੱਕਾ ਰੋਗ ਸੀ, ਇੱਕ ਸੀ ਜੀ ਮੈਨੂੰ ਸਿਰ ਦਾ। ਮੈਂ ਜੋ ਬੋਲ ਰਹੀ ਹਾਂ, ਮੈਂ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਬੋਲ ਰਹੀ ਹਾਂ ਵੀ ਇਹ ਮੈਨੂੰ ਪੱਕੇ ਰੋਗ ਸੀਗੇ। ਸਿਰ ਦਾ ਰੋਗ ਸੀ ਮੈਨੂੰ ਵੀ ਜਿਵੇਂ ਸਿਰ ਉੱਠ ਖੜਾ, 4-4 ਘੰਟੇ ਮੈਨੂੰ ਪਤਾ ਨਹੀਂ ਸੀ ਲੱਗਦਾ, ਫਿਰ ਮੈਂ ਅੱਖਾਂ ਪੱਟ ਨਹੀਂ ਸੀ ਸਕਦੀ, ਇੰਨਾ ਭੈੜਾ ਮੇਰਾ ਸਿਰ ਦਰਦ ਹੁੰਦਾ ਸੀ ਵੀ ਐਂ ਸਿਰ ਪੈ ਕੇ ਵੀ ਮੈਨੂੰ ਐਂ ਲੱਗਦਾ ਵੀ ਮੇਰਾ ਕੋਈ ਸਿਰ ਘੁਮਾ ਰਿਹਾ। ਮੈਂ ਅੱਖ ਨਹੀਂ ਸੀ ਪੱਟਦੀ ਡਰਦੀ ਵੀ ਮੈਨੂੰ ਘੁੰਮਣ ਘੇਰੀਆਂ ਲੱਗ ਜਾਂਦੀਆਂ ਸੀ, ਵੀ ਇੰਨਾ ਬੁਰਾ ਹਾਲ ਹੁੰਦਾ ਸੀ ਸਿਰ ਦਾ। ਤੇ ਤੀਜਾ ਰੋਗ ਸੀ ਸਭ ਤੋਂ ਵੱਡਾ ਜੀ ਮੈਨੂੰ ਅਲਸਰ ਦਾ। ਅਲਸਰ ਮੈਨੂੰ ਇੰਨੀ ਵਧੀ ਹੋਈ ਸੀਗੀ, ਮੈਂ ਘੱਟੋ ਘੱਟ ਸੀਗੀ 70-72 ਕਿੱਲੋ ਦੀ ਤੇ ਮੈਂ 30-35 ਕਿੱਲੋ ਦੀ ਰਹਿ ਗਈ ਸੀ ਵੀ ਅਲਸਰ ਨੇ ਮੈਂ ਜਮਾਂ ਖਤਮ ਕਰਤੀ ਸੀ। ਪਹਿਲਾਂ ਤਾਂ ਮੇਰੇ ਬਲੱਡ ਹੀ ਆਈ ਜਾਂਦਾ, ਬਲੱਡ ਹੀ, ਦਵਾਈਆਂ ਵੀ ਖਾ ਰਹੀ ਸੀ।
ਕਦੇ ਟਿਕ ਜਾਂਦਾ ਦਵਾਈਆਂ ਨਾਲ, ਕਦੇ ਟਿਕਦਾ ਹੀ ਨਹੀਂ ਸੀਗਾ। ਦਵਾਈਆਂ ਖਾ ਕੇ ਵੀ ਮੈਨੂੰ ਬਲੱਡ ਆਈ ਜਾਂਦਾ, ਫਿਰ ਮੈਨੂੰ ਚਰਬੀ ਆਉਣੀ ਸ਼ੁਰੂ ਹੋ ਜਾਂਦੀ ਜਦੋਂ ਬਲੱਡ ਮੁੱਕ ਜਾਂਦਾ, ਫਿਰ ਮੈਂ ਤੁਰਨੋਂ ਰਹਿ ਜਾਂਦੀ, ਮੰਜੇ 'ਚ ਪੈ ਗਈ, ਵਾਲ ਝੜ ਗਏ ਸੀ। ਇਹ ਅਲਸਰ ਨੇ ਮੇਰਾ ਬੁਰਾ ਹਾਲ ਕੀਤਾ ਸੀ। ਤੇ ਜਿਹੜਾ ਕੋਈ ਮੈਨੂੰ ਬੰਦਾ ਵੇਖਦਾ ਸੀ, ਕੋਈ ਮੈਨੂੰ ਐ ਨਹੀਂ ਸੀ ਕਹਿੰਦਾ ਵੀ ਇਹ ਬਚੂਗੀ। ਕਿਸੇ ਨੇ ਵੀ ਨਹੀਂ ਕਿਹਾ ਵੀ ਬਚੂਗੀ। ਇੰਨੇ ਇੰਨੇ ਮੇਰੇ ਵਾਲ ਰਹਿ ਗਏ ਸੀ ਜੀ, ਮੰਜੇ 'ਚ ਪਈ ਸੀ, ਅੱਖਾਂ ਵਿੱਚ ਵੜ ਕੇ ਆਹ ਚੀਜ਼ਾਂ ਕਾਲੀਆਂ ਹੋ ਗਈਆਂ ਸੀਗੀਆਂ। ਤੇ ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਡਰ ਆਉਂਦਾ ਲੋਕਾਂ ਨੂੰ, ਮੇਰੇ ਤੋਂ ਡਰ ਆਉਣ ਲੱਗ ਗਿਆ ਸੀ। ਪਰ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰ ਹੈ ਵੀ ਆਪਾਂ ਮਠਿਆਈ ਸਾਰ ਮੱਸਿਆ ਸੁੱਖੀਆਂ ਤੇ ਵੀਟ ਗ੍ਰਾਸ ਪੀਣਾ ਸ਼ੁਰੂ ਕੀਤਾ। ਵਾਹਿਗੁਰੂ ਜੀ ਨੇ ਪਤਾ ਹੀ ਨਹੀਂ ਉਹ ਰੋਗ ਮੇਰਾ ਕਿਵੇਂ ਅਲਸਰ ਤੋੜ ਕੇ ਪਰੇ ਮਾਰੀ, ਜਿਹੜੀ ਕਿ ਮੈਨੂੰ ਡਾਕਟਰਾਂ ਨੇ ਇਹ ਕਿਹਾ ਸੀ ਵੀ ਤੈਨੂੰ ਲਾਈਫ ਟਾਈਮ ਦਵਾਈ ਖਾਣੀ ਪਊ। ਦਵਾਈ ਖਾ ਕੇ ਵੀ ਕਈ ਵਾਰੀ ਅਲਸਰ ਨਹੀਂ ਟਿਕਦੀ। ਸੋ ਭਾਂਡਾ ਤੁਸੀਂ ਮਿੱਟੀ ਦਾ ਜਾਂ ਸਟੀਲ ਦਾ ਲੈਣਾ, ਠੀਕ ਹੈ। ਅਲਸਰ ਦਾ ਇਲਾਜ ਤਾਂ ਇਹ ਪੱਕਾ ਹੀ ਕਰਦੀ ਹੈ, ਕਿਉਂਕਿ ਇਹ ਠੰਡੀ ਹੁੰਦੀ ਹੈ ਜੀ।
ਬੈਸਟ ਤਾਂ ਮਿੱਟੀ ਦਾ ਭਾਂਡੇ ਆ, ਵਿੱਚੋਂ ਕਈ ਐਕਸਟਰਾ ਪਾਣੀ।
ਬਸ ਰਬੜ ਦਾ ਭਾਂਡਾ ਵੀਰੇ ਨਹੀਂ ਲੈਣਾ। ਇਹ ਆਪਣਾ ਭਾਂਡਾ ਜੀ, ਆਹ ਆਪਾਂ ਰਾਤ ਆਪਣੇ ਜੋਗਰੀ ਇੱਕ ਮੁੱਠੀ ਕਣਕ ਦੀ ਭਿਉਂ ਕੇ ਰੱਖੀ ਹੈ, ਪੂਰੀ ਰਾਤ ਭਰ ਭਿਉਂ ਕੇ ਰੱਖਣੀ ਹੈ ਜੀ। ਇਹਦਾ ਕਾਰਨ ਪਤਾ ਕੀ ਹੈ? ਜਿਹੜਾ ਕੋਈ ਜੇ ਤਾਂ ਤੁਹਾਨੂੰ ਕਣਕ ਜਮਾਂ ਰੇਹ ਸਪਰੇਅ ਵਾਲੀ ਮਿਲ ਜੇ ਤਾਂ ਵਧੀਆ, ਪਰ ਮੈਂ ਤਾਂ ਨਹੀਂ ਮੰਨਦੀ ਵੀ ਬਿਨਾਂ ਰੇਹ ਸਪਰੇਅ ਤੋਂ ਕੋਈ ਚੀਜ਼ ਮਿਲਦੀ ਹੋਊ, ਕਿਉਂਕਿ ਅਗਲਾ ਕਹਿੰਦਾ ਅਸੀਂ ਤਾਂ ਰੇਹ ਸਪਰੇਅ ਕੀਤੀ ਨਹੀਂ, ਔਰਗੈਨਿਕ ਆ, ਠੀਕ ਹੈ। ਆਪਾਂ ਥੋੜ੍ਹੀ ਬਹੁਤੀ ਚੀਜ਼ ਲੈਣੀ ਹੈ। ਮੈਂ ਤਾਂ ਸਿੰਪਲ ਕਣਕ ਹੀ ਲੈਤੀ ਹੈ ਜੋ ਆਪਣੇ ਘਰੇ ਹੁੰਦੀ ਹੈ। ਇਹਨੂੰ 12 ਤੋਂ 13 ਘੰਟੇ ਹੋ ਗਏ ਭਿਉਂਤੀ ਨੂੰ। ਇਹਦਾ ਭਿਉਣ ਦਾ ਕਾਰਨ ਪਤਾ ਕੀ ਹੈ ਜੀ? ਇਹਦਾ ਭਿਉਣ ਦਾ ਕਾਰਨ ਇਹ ਹੈ ਵੀ ਇਹਦੇ ਵਿੱਚ ਰੇਹ ਸਪਰੇਅ ਦਾ ਅਸਰ ਹੁੰਦਾ, ਉਹ ਸਾਰਾ ਪਾਣੀ 'ਚ ਨਿਕਲ ਜੂਗਾ। ਤੇ ਇੱਕ ਦੀਪੂ ਛੋਟਾ ਜਿਹਾ ਕੱਪੜਾ ਲਿਆਉਣਾ ਚੱਕ ਕੇ, ਉਹਦੇ ਨਾਲ ਆਪਾਂ ਕਣਕ ਢੱਕਣੀ ਸੀਗੀ।
ਉਹ ਕੋਈ ਢੱਕ ਦਾਂਗੇ।
ਉਹ ਕਾਟਨ ਦਾ ਹੋਣਾ ਚਾਹੀਦਾ। ਉਹ ਤੁਹਾਨੂੰ ਦੱਸਾਂਗੇ ਜੀ ਵੀ ਕਣਕ ਢੱਕਣੀ ਕਿਵੇਂ ਬੀਜ ਕੇ। ਤੇ ਆਸੇ ਤੇ ਇਹ ਕਣਕ ਤੁਹਾਨੂੰ ਮੈਂ ਭਿੱਜੀ ਦਿਖਾਤੀ ਜੀ। ਆਹ ਆਪਣਾ ਭਾਂਡਾ ਜੀ, ਤੇ ਇਹਦੇ ਵਿੱਚ ਜਿਹੜੀ ਆ ਮਿੱਟੀ ਹੈ ਬਿਲਕੁਲ ਸਾਫ਼ ਹੈ। ਮਿੱਟੀ ਦੇ ਵਿੱਚ ਨਾ ਵੀ ਆ ਗੰਢਾਂ ਗੁੰਢਾਂ ਜਿਹੀਆਂ ਨਾ ਹੋਣ, ਜੇ ਗੰਢਾਂ ਜਿਹੀਆਂ ਹੋਣ ਤਾਂ ਸਾਣ ਲਿਆ ਕਰੋ, ਆਪਣੇ ਕੋਲ ਹੁੰਦਾ ਸੀਮੈਂਟ ਵਾਲਾ ਝਾਰਨਾ ਜਿਹਾ। ਆ ਦੇਖੋ, ਮੇਰੀ ਮਿੱਟੀ ਆ ਬਿਲਕੁਲ ਸਾਫ਼ ਹੈ, ਇਹਦੇ ਵਿੱਚ ਕੋਈ ਮਿੱਟੀ ਨਹੀਂ। ਆ ਦੇਖੋ ਜੀ, ਇਹਨੂੰ ਪਹਿਲਾਂ ਤੁਸੀਂ ਇਹਦੇ 'ਚ ਪਾ ਲੈਣਾ। ਇਹ ਮਿੱਟੀ ਪਾਉਣੀ ਤਾਂ ਜ਼ਰੂਰੀ ਹੁੰਦੀ ਹੈ ਜੀ, ਜਿਹੜੀਆਂ ਕਣਕ ਦੀਆਂ ਜੜ੍ਹਾਂ ਨਾ ਉਹ ਮਿੱਟੀ 'ਚ ਹੋਣੀਆਂ ਚਾਹੀਦੀਆਂ, ਮਿੱਟੀ 'ਚ ਕੁਦਰਤੀ ਤੱਤ ਹੁੰਦੇ ਆ।
ਤੇ ਐਂ ਸਮਝ ਲਓ ਜੀ, ਜਿਹੜੀ ਬਾਅਦ ਚ ਇਹ ਜਿਹੜਾ ਪਿੱਛੇ ਬਚੂ ਕਣਕ ਵਾਲੀ ਮਿੱਟੀ, ਉਹ ਭਾਵੇਂ ਕਿਆਰੀ ਕੁਰੀ ਚ ਔਰਗੈਨਿਕ ਬਣ ਜਾਂਦੀ, ਉਹ ਖਾਦ ਹੀ ਬਣ ਜਾਂਦੀ ਇੱਕ ਤਰ੍ਹਾਂ ਦੀ।
ਜਿਹੜੀ ਵੀ ਮਿੱਟੀ ਹੁੰਦੀ, ਜਿਹੜੀ ਬਾਕੀ ਜੇ ਕਣਕ ਹਰੀ ਹੋਇਆ ਕਰੂ, ਉਹਨੂੰ ਆਪਦੀ ਕਿਆਰੀ ਕੁਰੀ 'ਚ ਸੁੱਟ ਲਿਆ ਕਰੋ, ਕਿਉਂਕਿ 15 ਦਿਨਾਂ ਬਾਅਦ ਇਹ ਦੁਬਾਰੇ ਫਿਰ ਬੀਜਣ ਵਾਲੀ ਹੋ ਜਾਂਦੀ ਹੈ, ਇਹੀ ਸੇਮ ਸੇਮ ਮਿੱਟੀ ਜਿਹੜੀ ਆਪਾਂ ਬਾਹਰੋਂ ਲਿਆਉਂਦੇ ਹਾਂ, ਕਿਉਂਕਿ ਉਦੋਂ ਨੂੰ ਹਵਾ 'ਚ ਰਹਿ ਜਾਂਦੀ ਹੈ। ਆ ਲਓ ਜੀ, ਇਹ ਮੈਂ ਤੁਹਾਨੂੰ, ਇਹ ਆਪਾਂ ਨੌ ਭਾਂਡੇ ਬੀਜਾਂਗੇ, ਨੌ ਭਾਂਡੇ, ਨੌਵੇਂ ਦਿਨ ਕਣਕ ਆਪਣੀ ਪੀਣ ਵਾਲੀ ਹੋ ਜਾਂਦੀ ਹੈ। ਬਾਕੀ ਆਪਾਂ ਦੇਖਦੇ ਹਾਂ ਵੀ ਕਿੰਨੀ ਗਰੋਥ ਕਰ ਰਹੀ ਹੈ ਇਹ, ਉਹਦੇ ਹਿਸਾਬ ਨਾਲ ਆਪਾਂ ਇੱਕ ਭਾਂਡਾ ਰੋਜ਼ ਬੀਜਣਾ। ਇਹ ਇਕੱਠੇ ਨਹੀਂ ਬੀਜਣੇ ਵੀਰੇ, ਇਕੱਠੇ ਬੀਜੇ ਤਾਂ ਫਿਰ ਇਕੱਠੇ ਪੀਣ ਵਾਲੇ ਹੋ ਜਾਣਗੇ, ਆਪਾਂ ਇੱਕਦਮ ਪੀ ਨਹੀਂ ਸਕਦੇ। ਇੱਕ ਭਾਂਡਾ ਰੋਜ਼ ਬੀਜਣਾ।
ਐ ਸਮਝ ਲਓ ਕਿ ਜਦੋਂ ਉਂਗਲ ਜਿੱਡੀ ਜਿੱਡੀ ਹੋ ਗਈ, ਉਦੋਂ ਪੀ ਲੈਣੀ ਬਸ ਇਹ।
ਨਾ ਨਾ, 6-6 ਇੰਚ। ਹਾਂ, 5-6 ਇੰਚ ਕਣਕ ਹੋਣੀ ਜ਼ਰੂਰੀ ਹੈ। ਹੋ ਜਾਂਦੀ ਹੈ 9 ਦਿਨਾਂ 'ਚ 6 ਇੰਚ, ਇਹ ਵੱਧਦੀ ਬੜੀ ਹੈ। ਆਹ ਦੇਖੋ ਜੀ, ਆਪਾਂ ਕੁਛ ਨਹੀਂ ਕੀਤਾ, ਸਿੰਪਲ ਤਰੀਕਾ, ਬਸ ਤੁਹਾਡੀ ਮਿਹਨਤ ਹੈ। ਜੇ ਮਿਹਨਤ ਕਰੋਗੇ ਤਾਂ ਹਰ ਇੱਕ ਬਿਮਾਰੀ ਦਾ ਇਲਾਜ ਇਹਦੇ ਵਿੱਚ ਹੈ, ਚਾਹੇ ਕਿਸੇ ਨੂੰ ਅਲਰਜੀ, ਕੋਈ ਬਿਮਾਰੀ ਹੋਵੇ ਵੀਰੇ, ਪੱਕਾ ਇਲਾਜ ਕਰਦੀ ਹੈ ਵੀਟ ਗ੍ਰਾਸ।
ਤੁਹਾਨੂੰ ਕਿਹਾ ਵੀ ਲੁਧਿਆਣੇ ਵਾਲੀ ਹਰਵਿੰਦਰ ਕੌਰ ਦਾ ਤੁਸੀਂ ਕੱਢ ਕੇ ਦੇਖ ਲਓ ਵੀ ਉਹਨੇ ਲੋਕਾਂ ਨੂੰ ਵੀ ਦੱਸਿਆ ਵੀ ਮੇਰੇ ਘਰ ਵਾਲਾ ਠੀਕ ਆ, ਉਹਨੇ ਰਿਪੋਰਟਾਂ ਵੀ ਦਿਖਾਈਆਂ ਵੀ ਮੇਰੇ ਘਰ ਵਾਲਾ ਠੀਕ ਹੈ। ਮੇਰੇ ਕੋਲ ਤਾਂ ਰਿਪੋਰਟ ਜਿਉਂਦੀ ਜਾਗਦੀ ਉਹ ਪਈ ਹੈ ਮੇਰੀ ਅਲਸਰ ਦੀ ਰਿਪੋਰਟ ਜੀ, ਕਿੰਨਾ ਚਿਰ ਮੈਂ ਦਵਾਈ ਖਾਧੀ ਹੈ, ਸਾਰਾ ਕੁਝ ਉਹਦੇ ਉੱਤੇ ਲਿਖਿਆ ਹੋਇਆ ਡਾਕਟਰ ਦਾ, ਕਿੰਨਾ ਟਾਈਮ ਮੈਂ ਦਵਾਈ ਖਾਧੀ ਆ। ਆਹ ਦੇਖੋ।
ਜਿਹੜੇ ਬੰਦੇ ਨੂੰ ਅਲਸਰ ਆਈ ਉਹਨੂੰ ਤਾਂ ਪਤਾ ਹੀ ਕਿ ਲਾਈਫ ਟਾਈਮ ਦਵਾਈ ਚੱਲਦੀ ਹੈ। ਅਲਸਰ ਕਹਿੰਦੇ ਮਰ
ਮੇਰੀ ਅਲਸਰ ਜੀ ਵੀਟ ਗ੍ਰਾਸ ਨੇ ਤੋੜੀ ਆ ਤੇ ਵਾਹਿਗੁਰੂ ਨੇ ਤੋੜੀ ਆ। ਆ ਲਓ ਜੀ, ਹੁਣ ਆਪਾਂ ਜਿਹੜੀ ਕਣਕ ਆ, ਪਹਿਲਾਂ ਤੇ ਕਣਕ ਵਿਛਾਵਾਂਗੇ ਆਪਾਂ। ਇਹ ਕਣਕ ਆ ਨਾ ਜਿਹੜੀ ਪੂਰੀ ਸੰਘਣੀ ਵਿਛਾਉਣੀ ਆ ਆਪਾਂ, ਥਾਂ ਨਹੀਂ ਛੱਡਣਾ ਇਹਦੇ ਤੇ। ਇਹ ਤੁਸੀਂ ਕਹੋਗੇ ਛੋਟਾ, ਜੇ ਤੁਸੀਂ ਚਾਰ ਜਣਿਆਂ ਨੇ, ਤਿੰਨ ਜਣਿਆਂ ਨੇ ਪੀਣੀ, ਉਹਦੇ ਹਿਸਾਬ ਨਾਲ ਤੁਸੀਂ ਵੱਡਾ ਭਾਂਡਾ ਲੈ ਲਿਓ। ਤੁਹਾਨੂੰ ਪੀਣੀ ਮਾਤਰਾ ਸਭ ਦੱਸੂੰਗੀ ਵੀ ਸਟਾਰਟ 'ਚ ਇਹ ਥੋੜ੍ਹੀ ਥੋੜ੍ਹੀ ਪੀਣੀ ਪੈਂਦੀ ਆ, ਹੌਲੀ ਹੌਲੀ ਇਹਦੀ ਡੋਜ਼ ਵਧਾਉਣੀ ਪੈਂਦੀ ਹੈ ਜੀ। ਆਹ ਦੇਖੋ, ਤੁਸੀਂ ਕਣਕ ਆ ਨਾ ਜਿਹੜੀ ਇਹ ਪੂਰੀ ਵਿਛਾਉਣੀ ਇਹਦੇ ਉੱਪਰ।
ਮਿੱਠੀ ਖੰਡ ਵਾਂਗੂ ਲੱਗਦਾ ਜੀ।
ਮਿੱਟੀ ਤੋਂ ਬਿਨਾਂ ਤੁਸੀਂ ਇਹ ਕਣਕ ਨਹੀਂ ਬੀਜਣੀ ਜੀ, ਕਿਉਂਕਿ ਵਿੱਚ ਲੋਕ ਕਹਿ ਦਿੰਦੇ ਆ ਵੀ ਅਸੀਂ ਪਾਣੀ ਚ ਉਗਾ ਲਈ, ਦਾ ਕੋਈ ਫਾਇਦਾ ਨਹੀਂ। ਮਿੱਟੀ ਹੋਣੀ ਜ਼ਰੂਰੀ ਹੈ ਜੀ, ਕਿਉਂਕਿ ਆਪਣਾ ਜਿਹੜਾ ਸਰੀਰ ਹੈ ਇਹ ਮਿੱਟੀ ਦਾ ਬਣਿਆ ਹੋਇਆ। ਇਹ ਤੁਹਾਡੀ ਜੀ ਥੋੜ੍ਹੀ ਜਿਹੀ ਮਿਹਨਤ ਆ ਤੁਹਾਡੀ, ਕਰਕੇ ਦੇਖਿਓ ਤੁਸੀਂ, ਆਨੰਦ ਮੰਗਲ ਚ ਹੋ ਜਾਓਗੇ। ਆ ਦੇਖੀਏ, ਕਣਕ ਮੈਂ ਵਿਛਾਤੀ। ਆ ਦਿਖਾ ਦੇ ਦੀਪੂ ਵੀ ਕਿੰਨੀ ਸੰਘਣੀ ਕਣਕ ਵਿਛਾਈ ਹੈ, ਪਤਾ ਲੱਗ ਜੇ ਇਹਨਾਂ ਨੂੰ। ਇਹ ਮੈਂ ਤੁਹਾਨੂੰ ਬੀਜਣ ਦਾ ਤਰੀਕਾ ਦੱਸਦੀ ਨਾ ਮੈਂ ਕਿਤੇ ਤੁਸੀਂ ਵੀ ਥੱਲੇ ਬੀਜ ਲਓ, ਥੱਲੇ ਨਹੀਂ ਵੀਰੇ, ਉੱਥੇ ਤਾਂ ਫਿਰ। ਤੇ ਸਭ ਤੋਂ ਮੇਨ ਗੱਲ, ਆਪਾਂ ਇਹਨੂੰ ਧੁੱਪ ਨਹੀਂ ਲੱਗਣ ਦੇਣੀ, ਇਹ ਸਾਵੀਂ ਸਾਵੀਂ ਉਗਾਉਣੀ ਆ। ਦੇਖੋ ਜੀ, ਆਪਾਂ ਕਣਕ ਦਿਖ ਰਹੀ ਹੈ ਦੀਪੂ? ਆ ਦੇਖੋ, ਕਣਕ ਆਪਾਂ ਇਹਦੇ ਚਾਦਰ ਵਾਂਗੂ ਵਿਛਾਤੀ ਪੂਰੀ ਸੰਘਣੀ ਮਿੱਟੀ ਤੇ। ਹੁਣ ਆਪਾਂ ਇਹ ਤੇ ਨਾ ਪਾਣੀ ਹਲਕਾ ਹਲਕਾ ਐ ਜੇ ਵੀ ਇਹ ਗਿੱਲੀ ਰਹੇ, ਪਾਣੀ ਨਜਾਇਜ਼ ਨਾ ਪਾਇਓ, ਫਿਰ ਇਹ ਗਲ ਜਾਂਦੀ ਹੁੰਦੀ ਹੈ ਕਣਕ। ਤੁਹਾਨੂੰ ਹੁਣ ਐ ਮੈਨੂੰ ਪਤਾ ਲੱਗ ਗਿਆ ਵੀ ਜਿਹੜੀ ਮਿੱਟੀ ਹੈ ਉਹ ਥੱਲੋਂ ਗਿੱਲੀ ਹੋ ਚੁੱਕੀ ਹੈ। ਤੇ ਆ ਦੇਖੋ, ਹੁਣ ਆਪਾਂ ਇਹਦੇ ਤੇ ਪਤਲੀ ਪਤਲੀ ਮਿੱਟੀ ਵਿਛਾਵਾਂਗੇ, ਬਾਹਲੀ ਸੰਘਣੀ ਨਹੀਂ ਵਿਛਾਉਣੀ। ਬਸ ਸਿਰਫ ਤੁਸੀਂ ਕਣਕ ਢਕਣੀ ਹੈ ਇਹਦੇ ਨਾਲ, ਮਿੱਟੀ ਨਾਲ, ਵੀ ਜਿਹੜੀ ਕਣਕ ਹੈ ਢਕੀ ਹੋਣੀ ਚਾਹੀਦੀ ਹੈ।
ਹਵਾ ਨਾ ਲੱਗੇ।
ਹਾਂ, ਫਿਰ ਇਹ ਮਿੱਟੀ ਨਾਲ ਹੀ ਹਰੀ ਹੋਊ। ਆ ਦੇਖੋ ਜੀ, ਆਪਾਂ ਜਿਹੜੀ ਕਣਕ ਹੈ ਇਹ ਢੱਕਤੀ, ਜਮਾਂ ਐਨ ਢੱਕਤੀ, ਕਣਕ ਦਿਸਣੀ ਨਹੀਂ ਚਾਹੀਦੀ। ਹੁਣ ਇਹ ਤੇ ਪਾਣੀ ਨਹੀਂ ਪਾਵਾਂਗੇ ਆਪਾਂ, ਕਿਉਂਕਿ ਪਾਣੀ ਆਪਾਂ ਪਾ ਚੁੱਕੇ ਹਾਂ ਵੀ ਕਣਕ ਦਾ ਬੀਜ ਹੈ ਜਿਹੜਾ ਉਹ ਗਿੱਲਾ ਰਵੇ। ਆ ਦੇਖੋ ਜੀ, ਇਹਦੇ ਚ ਕੋਈ ਵੱਡਾ ਮੰਤਰ ਨਹੀਂ ਪੜ੍ਹਨਾ ਤੁਸੀਂ, ਵਾਹਿਗੁਰੂ ਦਾ ਨਾਂ ਲੈ ਕੇ ਇਹ ਕਣਕ ਬੀਜਣੀ ਹੈ ਤੇ ਵਾਹਿਗੁਰੂ ਦਾ ਨਾਂ ਲੈ ਕੇ ਇਹ ਪੀਣੀ ਹੈ। ਤੁਸੀਂ ਜਿਹੜੇ ਧਰਮ ਨੂੰ ਮੰਨਦੇ ਹੋ, ਉਹਦਾ ਨਾਂ ਲੈ ਕੇ ਪੀਣੀ ਹੈ। ਇਹ ਮੇਰੀ ਗਰੰਟੀ ਆ ਵੀ ਜਿਹੜੇ ਰੋਗ ਲਈ ਵੀ ਤੁਸੀਂ ਪੀਓਗੇ, ਜਿਨ੍ਹਾਂ ਨੂੰ ਪੱਕੇ ਰੋਗ ਲੱਗੇ ਉਹਨਾਂ ਨੇ 3 ਮਹੀਨੇ ਪੀਣੀ ਆ, ਤੁਹਾਨੂੰ ਰਿਜ਼ਲਟ ਤਾਂ ਇਹ 15-20 ਦਿਨਾਂ ਤੋਂ ਦੇ ਦੂਗੀ, ਠੀਕ ਹੈ। ਤੇ 3 ਮਹੀਨਿਆਂ ਦੇ ਵਿੱਚ ਨਾ ਇਹ ਜਿਹੜੀਆਂ ਤੁਹਾਡੇ 'ਚ ਪਈਆਂ ਘਾਟਾਂ ਬਿਮਾਰੀਆਂ ਕਰਕੇ, ਸਾਰੀਆਂ ਘਾਟਾਂ ਪੂਰੀਆਂ ਕਰ ਦੂਗੀ। ਜਦੋਂ ਤੁਸੀਂ ਇਹ ਕਣਕ ਪੀਣ ਲੱਗੋਗੇ, ਕਈ ਵਾਰੀ ਬੰਦਿਆਂ ਨੂੰ ਵੀ ਫਲੱਸ਼ ਦਾ ਰੰਗ ਚੇਂਜ ਕਰ ਦਿੰਦੀ ਹੈ ਇਹ, ਕਿਉਂਕਿ ਜਿਹੜੀ ਤੁਹਾਡੇ ਅੰਦਰ ਗੰਦਗੀ ਆ ਉਹ ਫਿਰ ਨਿਕਲਦੀ ਹੈ। ਇਹ ਵੀਟ ਗ੍ਰਾਸ ਅੰਦਰ ਨਹੀਂ ਛੱਡਦੀ ਗੰਦਗੀ, ਸਮਝ ਲਓ ਵੀ ਇਹ ਵਾਸ਼ ਕਰਦੀ ਹੈ ਤੁਹਾਡੀ ਬਾਡੀ ਨੂੰ, ਵੀ ਕੋਈ ਵੀ ਤੁਹਾਡੇ ਸਰੀਰ 'ਚ ਜਿਹੜੀ ਕੋਈ ਪਈ ਹੈ ਨਾ ਵੇਸਟ ਚੀਜ਼, ਉਹਨੂੰ ਅੰਦਰ ਨਹੀਂ ਰਹਿਣ ਦਿੰਦੀ, ਬਾਹਰ ਕੱਢ ਦਿੰਦੀ ਹੈ। ਤੇ ਲੀਵਰ ਲੂਵਰ ਨੂੰ ਤਾਂ ਐਂ ਬਣਾ ਦਿੰਦੀ ਹੈ, ਜਿਵੇਂ ਆਪਾਂ ਕਹਿੰਦੇ ਨੇ ਆਪਾਂ ਘਰ ਧੋ ਕੇ ਸ਼ਾਂਤੀ ਮਿਲ ਗਈ, ਕੇਰਾਂ ਤੁਹਾਨੂੰ ਫੀਲ ਹੋਣ ਲੱਗ ਜੂਗਾ 2-3 ਦਿਨਾਂ ਤੋਂ ਵੀ ਸਾਡਾ ਪੇਟ ਆ ਸਾਫ਼ ਹੋ ਰਿਹਾ, ਵਧੀਆ ਹੋ ਰਿਹਾ। ਜਦ ਦੀਪੂ ਛੋਟਾ ਜਿਹਾ ਵੀਡੀਓ ਕਢਾ ਕੇ ਕੱਪੜਾ ਚੱਕ ਕੇ ਲਿਆ ਕਾਟਨ ਦਾ।
ਆਹ ਕੇ ਕੱਪੜਾ ਜੀ ਗਿੱਲਾ ਕਰਕੇ ਉੱਤੇ ਪਾਉਣਾ ਜੀ।
ਇਹ ਜਿਹੜਾ ਕੱਪੜਾ ਹੈ ਜੀ, ਇਹ ਨਾ ਇਹਦੇ ਉੱਪਰ ਐਂ ਗਿੱਲਾ ਕਰਕੇ ਧਰ ਦੇਣਾ, ਨਾਲੇ ਤਾਂ ਕੋਈ ਜਾਨਵਰ ਨਹੀਂ ਇਹਨੂੰ ਟੁੱਕਦਾ ਕਣਕ ਨੂੰ, ਤੇ ਨਾਲੇ ਜਦੋਂ ਕਣਕ ਨਾ ਹਰੀ ਹੋਣ ਲੱਗ ਗਈ, ਇਹ ਆਪਣੇ ਆਪ ਹੀ ਇਹ ਹਰੀ ਹੋਊਗੀ, ਇਹ ਕਣਕ ਆਪਣੇ ਆਪ ਹਰੀ ਹੋਊਗੀ, ਤੇ ਉਦੋਂ ਇਹ ਕੱਪੜਾ ਤੁਸੀਂ ਚੱਕ ਦੇਣਾ। ਜਦੋਂ ਇਹ ਕਣਕ ਹਰੀ ਹੋ ਗਈ, ਉੱਤੋਂ ਇਹ ਕੱਪੜਾ ਲਾਹ ਦੇਣਾ। ਪਰ ਬੀਜ ਕੇ ਤੁਸੀਂ ਇਹਦੇ ਤੇ ਕੱਪੜਾ ਗਿੱਲਾ ਕਰਕੇ ਕਾਟਨ ਦਾ ਕੱਪੜਾ ਜ਼ਰੂਰ ਦੇਣਾ, ਇਹਦੇ ਨਾਲ ਕਣਕ ਜਲਦੀ ਹਰੀ ਹੁੰਦੀ ਹੈ ਤੇ ਇੱਕ ਇਹ ਛੋਟੇ ਮੋਟੇ ਜਾਨਵਰਾਂ ਤੋਂ ਸੇਫ ਰਹਿੰਦੀ ਹੈ, ਵੀ ਕੋਈ ਵੀ ਇਹਨੂੰ ਚੀਜ਼, ਕੋਈ ਕੀੜਾ ਮਕੌੜਾ ਲੱਗ ਨਾ ਸਕੇ। ਤੇ ਬਾਕੀ ਇਹਦੀ ਮੈਂ ਜਿਵੇਂ ਜਿਵੇਂ ਤੁਹਾਨੂੰ ਪ੍ਰੋਸੈਸ ਕਰਨਾ, ਆਪਾਂ 8-9 ਦਿਨ ਬੀਜਾਂਗੇ, ਫਿਰ ਤੁਹਾਨੂੰ ਜਦੋਂ ਇਹ ਹਰੀ ਹੋ ਗਈ ਪੀਣਾ ਵੀ ਦੱਸਾਂਗੇ ਵੀ ਤੁਸੀਂ ਕਿਵੇਂ ਪੀਣਾ, ਕਾਹਦੇ 'ਚ ਕਰਕੇ ਕਿਵੇਂ ਪੀਣਾ। ਤੇ ਜਿਹੜਾ ਤੁਸੀਂ ਮੇਨ ਇਹਦਾ ਖਿਆਲ ਰੱਖਣਾ, ਜਿਵੇਂ ਹੁਣ ਮੈਂ ਇਹ ਕਣਕ ਹੁਣ ਸੁਬਾਹ ਬੀਜੀ ਹੈ, ਸ਼ਾਮ ਨੂੰ ਮੈਂ ਤੇ ਪਤਲਾ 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 ਐਂ ਸਿੱਟਾ ਪਾਣੀ ਦਾ ਜ਼ਰੂਰ ਦਊਂਗੀ, ਕੱਪੜਾ ਨਹੀਂ ਚੱਕੂੰਗੀ, ਬਸ ਉੱਤੇ ਐਂ ਸਿੱਟਾ ਦੇ ਕੇ ਕੱਪੜੇ ਨੂੰ ਗਿੱਲਾ ਕਰ ਦੂੰਗੀ, ਕਿਉਂਕਿ ਕਣਕ ਜਲਦੀ ਹਰੀ ਹੋਊਗੀ। ਇੱਕ ਜਦੋਂ ਕੱਪੜਾ ਆਪਾਂ ਗਿੱਲਾ ਹੀ ਰੱਖਣਾ। ਕੋਈ ਐ ਨਹੀਂ ਹੈਗਾ ਵੀ 24 ਘੰਟੇ ਪਾਣੀ ਨਹੀਂ ਪਾਉਣਾ। ਹੁਣ ਪਾਤਾ ਆਪਾਂ ਤੇ ਪਾਣੀ, ਬਾਕੀ ਕਣਕ ਵਿੱਚੋਂ ਗਿੱਲੀ ਆ, ਤੇ ਸ਼ਾਮ ਨੂੰ ਆਪਾਂ ਇਹਤੇ ਛਿੱਟਾ ਦੇਵਾਂਗੇ, ਤੁਹਾਨੂੰ ਅਸੀਂ ਕਣਕ ਹਰੀ ਹੁੰਦੀ ਦਿਖਾਵਾਂਗੇ। ਮੈਂ ਇਹ ਭਾਂਡਾ ਆਪਦੇ ਅਨੁਸਾਰ ਲਿਆ, ਕਿਉਂਕਿ ਮੈਂ ਇਹਨੂੰ ਮਹੀਨਾ ਤੋਂ ਸਵਾ ਮਹੀਨਾ ਪੀਊਂਗੀ, ਕਿਉਂਕਿ ਮੈਨੂੰ ਇਸ ਟਾਈਮ ਕੋਈ ਰੋਗ ਨਹੀਂ ਹੈਗਾ ਗਾ, ਮੈਂ ਬਿਲਕੁਲ ਤੰਦਰੁਸਤ ਹਾਂ। ਤੇ ਮੈਂ ਫਿਰ ਇਹਨੂੰ ਸਵਾ ਮਹੀਨਾ ਤਾਂ ਪੀਊਂਗੀ, ਸਵਾ ਮਹੀਨਾ, ਡੇਢ ਮਹੀਨਾ, ਜਿੰਨਾ ਮੇਰੀ ਗੁੰਜਾਇਸ਼ ਪਈ ਮੈਂ ਜ਼ਰੂਰ ਪੀਊਂਗੀ, ਕਿਉਂਕਿ ਇਹਦੇ ਨਾਲ ਨਾ ਫਿਰ ਜਿਹੜੀਆਂ ਮੇਰੇ ਸਰੀਰ 'ਚ ਘਾਟਾਂ ਪੈਂਦੀਆਂ ਇੱਕ ਸਾਲ 'ਚ, ਇਹ ਵੀਟ ਗਰਾਸ ਐਸੀ ਚੀਜ਼ ਹੈ ਵੀ ਜਦੋਂ ਤੁਸੀਂ ਇੱਕ ਮਹੀਨਾ ਇਹਨੂੰ ਪੀ ਲਓਗੇ ਤਾਂ ਇਹਨੇ ਇੱਕ ਸਾਲ ਤੁਹਾਡੀ ਸਿਹਤ ਦਾ ਖਿਆਲ ਰੱਖਣਾ, ਠੀਕ ਹੈ ਜੀ। ਸੋ ਅਕਾਲ ਪੁਰਖ ਵਾਹਿਗੁਰੂ ਜੋ ਵੀ ਮਿਹਨਤ ਕਰਕੇ ਬੀਜਣਗੇ, ਪੀਣਗੇ, ਮੈਂ ਅਰਦਾਸ ਕਰੂੰਗੀ ਵੀ ਸਭ ਦੇ ਰੋਗ ਟੁੱਟ ਜਾਣ ਤੇ ਫਿਰ ਸਾਰੇ ਮੈਨੂੰ ਮੈਸੇਜ ਕਰਕੇ ਮੈਨੂੰ ਮਿਲਣ ਆਉਣ ਤੇ ਮੈਨੂੰ ਬੜੀ ਖੁਸ਼ੀ ਹੋਊਗੀ, ਦੀਦੀ ਅਸੀਂ ਰੋਗਾਂ ਤੋਂ ਰਹਿਤ ਹੋ ਗਏ, ਖੁਸ਼ੀ ਹੋਊਗੀ। ਜਿਨ੍ਹਾਂ ਜਿਨ੍ਹਾਂ ਦੇ ਰੋਗ ਟੁੱਟੇ ਮੈਨੂੰ ਮਿਲਣ ਜ਼ਰੂਰ ਆਉਣਾ, ਤੁਸੀਂ ਵਾਅਦਾ ਕਰਨਾ ਮੇਰੇ ਨਾਲ, ਠੀਕ ਹੈ। ਫਿਰ ਮੈਨੂੰ ਖੁਸ਼ੀ ਹੋਊਗੀ ਵੀ ਮੇਰੀ ਮਿਹਨਤ ਰੰਗ ਲਿਆਈ, ਕੋਈ ਬੰਦੇ ਨੂੰ ਨਵੀਂ ਜ਼ਿੰਦਗੀ ਮਿਲੀ, ਠੀਕ ਹੈ ਜੀ। ਸੋ ਆਪਣਾ ਪ੍ਰੋਸੈਸ ਇਹ ਪਹਿਲੇ ਦਿਨ ਦਾ ਜੀ। ਹੁਣ ਆਪਾਂ ਇਹਦੇ ਵਿੱਚ, ਮੇਰੇ ਤਾਂ ਯਾਦ ਰਹਿਣਗੇ ਵੀ ਆਹ ਪਹਿਲੇ ਦਿਨ ਬੀਜਿਆ, ਆਹ ਦੂਜੇ ਦਿਨ। ਜੇ ਤੁਸੀਂ ਭੁੱਲਦੇ ਹੋ ਤਾਂ ਤੁਸੀਂ ਇਹਦੇ ਵਿੱਚ ਇੱਕ ਡੱਕਾ ਛੋਟਾ ਜਿਹਾ ਲੈ ਕੇ ਉਹਦਾ ਬੌਕਰ ਦਾ, ਉਹਦੇ ਉੱਪਰ ਨਾ ਇੱਕ ਚੇਪੀ ਲਾ ਕੇ ਲਿਖ ਲਿਓ ਵੀ ਪਹਿਲਾ, ਵੀ ਆਹ ਪਹਿਲਾ ਡੋਂਗਾ, ਉਹ ਦੂਜਾ ਡੋਂਗਾ। ਕਈ ਬੰਦੇ ਮੇਰੇ ਵਾਂਗੂ ਭੁੱਲਦੇ ਆ, ਪਰ ਮੇਰੇ ਤਾਂ ਯਾਦ ਰਹਿ ਜਾਂਦੀ ਹੈ। ਮੈਂ ਤਾਂ ਐਂ ਰੱਖ ਲੂੰ ਵੀ ਆਹ ਪਹਿਲਾ ਰੱਖ ਲੂੰ, ਫਿਰ ਉਹਦੇ ਨਾਲ ਦੂਜਾ, ਤੀਜਾ। ਹਾਂ, ਵੈਸੇ ਤਾਂ ਕਣਕ ਤੋਂ ਜੇ ਕੋਈ ਭੁੱਲਦਾ ਤਾਂ ਉਹ ਫਿਰ ਵੀ ਆਹ ਪਹਿਲਾ ਬੀਜਿਆ ਸੀ, ਆਹ ਦੂਜਾ ਬੀਜਿਆ, ਤੀਜਾ।
ਕਣਕ ਦਾ ਕੱਦ ਹੀ ਦੱਸ ਦਿੰਦਾ ਜੀ ਕਿਹੜੀ ਅਗੇਤੀ, ਕਿਹੜੀ ਪਛੇਤੀ ਹੈ।
ਹਾਂ, ਤਾਂ ਤੁਸੀਂ ਇਹਦੇ ਇੱਕ ਡੰਡਾ ਝੰਡਾ ਜਿਹਾ ਲਾ ਸਕਦੇ ਹੋ ਲਿਖ ਕੇ ਵੀ ਆਹ ਪਹਿਲਾ ਡੋਂਗਾ ਮੇਰਾ, ਦੂਜਾ। ਜਿਵੇਂ ਜਿਵੇਂ ਇਹ ਖਾਲੀ ਹੋਣਗੇ ਆਪਾਂ ਤੁਹਾਨੂੰ ਦੱਸਾਂਗੇ ਕਰਾਂਗੇ ਵੀ ਆਪਾਂ ਇਹ ਬੀਜਣੇ ਆ, ਠੀਕ ਹੈ। ਹੁਣ ਆਪਾਂ ਇਹ ਪੂਰੇ ਨੌ ਬੀਜਾਂਗੇ, ਨੌਵੇਂ ਦਿਨ ਕਣਕ ਨੇ ਮੇਰੇ ਹਿਸਾਬ ਨਾਲ ਐਡੀ ਐਡੀ ਪੀਣ ਵਾਲੀ ਹੋ ਜਾਣਾ, ਠੀਕ ਹੈ ਜੀ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਨੂੰ ਮਾਫ ਕਰਨਾ। ਮੇਰੀ ਕੋਸ਼ਿਸ਼ ਆ ਤੁਹਾਡੇ ਰੋਗ ਤੋੜਨਾ, ਤੁਹਾਨੂੰ ਖੁਸ਼ ਰੱਖਣਾ, ਤੇ ਮੇਰੀ ਗਰੰਟੀ ਹੈ ਵੀ ਜਿਹੜੇ ਇਹ ਦਿਲ ਲਾ ਕੇ ਬੀਜ ਕੇ ਵੀਟ ਗਰਾਸ ਪੀਣਗੇ ਤੇ ਰੋਗ ਟੁੱਟਣਗੇ, ਅਲਸਰ ਉਲਸਰ ਸਭ ਟੁੱਟ ਜਾਣੀ ਹੈ ਤੁਹਾਡੀ। ਸੋ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ।